ਵੀ ਆਪਾਂ ਰੈਂਟ ਤੇ ਦੇਣੀ ਆ, ਵੀ ਖਾਲੀ ਜਗ੍ਹਾ ਪਈ ਆ।
ਹਾਂਜੀ।
ਵੀ ਇਹ ਉਹ ਹਾਲ ਆ ਜਿਹੜਾ ਆਪਾਂ ਰੈਂਟ ਤੇ ਦੇਣਾ ਜੀ।
ਹਾਂਜੀ, ਆਹ ਸਾਰਾ ਹਾਲ ਆਪਣੇ ਕੋਲ ਵਾਧੂ ਪਿਆ ਵਾ।
ਹਾਂਜੀ।
ਸਪੇਸ।
ਹਾਂਜੀ, ਹਾਂਜੀ।
ਕਿਸੇ ਨੇ ਵੀ ਰੈਂਟ ਤੇ ਲੈਣਾ ਹੋਵੇ, ਤਾਂ ਆਪਣੇ ਕੋਲ ਅਵੇਲੇਬਲ ਹੈਗਾ ਵਾ।
ਹਾਂਜੀ, ਹਾਂਜੀ। ਠੀਕ ਆ ਜੀ।
ਤੇ ਆਪਾਂ
ਕਿੰਨੀ ਜਗ੍ਹਾ ਜੀ ਇਹ? ਕੁਝ ਪਤਾ ਜੀ ਕਿੰਨੀ ਕੁ ਜਗ੍ਹਾ ਹੈ?
ਇਹ ਹੋਊਗੀ 2000 ਸਕੁਅਰ ਫੁੱਟ ਜਗ੍ਹਾ।
ਹਾਂਜੀ।
ਤੇ ਇੱਧਰ ਦਫ਼ਤਰ ਟਾਈਪ ਵੀ ਹੈਗੇ ਆ, ਹਾਂਜੀ। ਬਣੇ ਹੋਏ ਆ।
ਠੀਕ ਹੈ ਜੀ।
ਤੇ ਅੱਡ ਅੱਡ ਰੂਮ ਬਣੇ
ਜਿਵੇਂ ਕਿਸੇ ਨੇ ਕਿੱਟੀ ਪਾਰਟੀ ਵਾਸਤੇ ਜਾਂ ਕਿਸੇ ਨੇ ਵੀ ਹੈ ਨਾ ਲੈਣੀ ਆ ਵੀ ਕੋਈ ਪ੍ਰੋਗਰਾਮ ਕਰਨ ਵਾਸਤੇ, ਫੰਕਸ਼ਨ ਵਾਸਤੇ, ਜਾਂ ਕਿਸੇ ਬੱਚਿਆਂ ਦਾ ਕੋਈ ਵੀ ਇੱਥੇ ਕੋਈ ਪ੍ਰੋਗਰਾਮ ਕਰਨ ਵਾਸਤੇ, ਜਿਵੇਂ ਨਾ ਕੋਈ ਸਕੂਲ ਖੋਲ੍ਹ ਲੈਂਦਾ ਵਾ ਛੋਟਾ।
ਉਹਨਾਂ ਵਾਸਤੇ ਵਧੀਆ ਹਾਂ। ਹਾਂ। ਉਹ ਵੀ ਹੋ ਸਕਦਾ, ਦਫ਼ਤਰ ਬਣਾ ਸਕਦੇ ਕਈ ਵਾਰ।
ਦਫ਼ਤਰ, ਹਾਂਜੀ, ਹਾਂਜੀ।
ਵੀ।
ਤੇ ਇਹ ਤਾਂ ਜਗ੍ਹਾ ਤਾਂ ਬਹੁਤ ਆ ਜੀ, ਹੈ ਨਾ?
ਆਪਣੇ ਡੀਲਰ ਦਾ ਦਫ਼ਤਰ ਤੇ ਸਾਰੇ।
ਹਾਂਜੀ, ਹਾਂਜੀ, ਆਜੋ ਜੀ, ਦੇਖ ਲਈਏ ਜੀ ਸਾਰੀ ਜਗ੍ਹਾ ਨਾ।
ਹਾਂਜੀ।
ਇਹ ਸਾਰੀ ਜਗ੍ਹਾ ਨਾ ਵੀਰ ਜੀ,
ਹਾਂਜੀ, ਸਾਰੇ ਸਾਫ਼।
ਸਾਫ਼ ਸੁਥਰੀ ਜਗ੍ਹਾ ਤੇ ਵਧੀਆ ਵਾ, ਖੁੱਲ੍ਹੀ ਡੁੱਲ੍ਹੀ ਜਗ੍ਹਾ। ਇੰਡੋ ਕੈਨੇਡੀਅਨ ਸਟੋਰ ਦੇ ਵਿੱਚ ਆਪਾਂ ਖੜ੍ਹੇ ਆ। ਇਹ ਉੱਪਰਲੇ portion, second floor.
Second floor.
Second floor ਤੇ ਆ। ਇਹ ਸਾਰੀ ਜਗ੍ਹਾ ਰੈਂਟ ਤੇ ਦੇਣੀ ਹੈ ਇਹਨਾਂ ਨੇ, ਇੰਡੋ ਕੈਨੇਡੀਅਨ। ਇਹਨਾਂ ਨਾਲ ਆ ਕੇ ਸੰਪਰਕ ਕਰ ਸਕਦੇ ਆ ਤੁਸੀਂ। ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਥੱਲੇ ਉੱਪਰ ਚਲਾਵਾਂਗੇ, ਤੇ ਇੱਕ ਵਾਰੀ ਤੁਸੀਂ ਆਪਣਾ ਮੋਬਾਈਲ ਨੰਬਰ ਤੁਸੀਂ ਵੀ ਬੋਲ ਦਿਓ।
98140 27280, 98140 27280, 27280।
ਦੋਨੇ, ਹਾਂ, ਦੋ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤੇ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਇਹ ਸਾਰੀ ਜਗ੍ਹਾ ਦੇਖ ਲਓ, ਇੰਡੋ ਕੈਨੇਡੀਅਨ ਸਟੋਰ ਜਗਰਾਓਂ, ਫਲਾਈਓਵਰ ਦੇ ਨਾਲ ਬਿਲਕੁਲ, ਹੈ ਨਾ। ਜਿਹਨੇ ਇਹ ਜਗ੍ਹਾ ਰੈਂਟ ਤੇ ਲੈਣੀ ਆ, ਉਹ ਇਹਨਾਂ ਨਾਲ ਆ ਕੇ ਸੰਪਰਕ ਕਰ ਸਕਦਾ। ਇਹ ਹੈਗਾ ਵੀਰ ਜੀ ਇੰਡੋ ਕੈਨੇਡੀਅਨ ਦੇ ਮਾਲਕ ਆ ਜੋ। ਤੇ ਇਹ ਜਗ੍ਹਾ ਤੁਹਾਨੂੰ ਦਿਖਾਈ ਦਿੱਤੀ ਆ। ਇੱਧਰ ਆਫਿਸ ਬਣੇ ਹੋਏ ਆ, ਆਫਿਸਾਂ ਲਈ ਤੁਸੀਂ ਵਰਤ ਸਕਦੇ ਹੋ ਜਗ੍ਹਾ।
ਆਈਲੈਟਸ ਸੈਂਟਰ ਸੀਗਾ, ਉਹ ਬੰਦ ਹੋ ਗਿਆ।
ਹਾਂਜੀ।
ਪਹਿਲਾਂ ਆਈਲੈਟਸ ਸੈਂਟਰ ਸੀਗਾ।
ਅੱਛਾ, ਆਈਲੈਟਸ ਸੈਂਟਰ ਸੀਗਾ।
ਉਹ ਬਾਹਰਲੇ ਪਾਸੇ ਦੀ ਐਂਟਰੀ ਹੈਗੀ ਆ ਉੱਥੇ।
ਠੀਕ ਹੈ ਜੀ।
ਹਾਂਜੀ, ਉਹ ਵੀ ਦਿਖਾ ਦੇਣਾ ਮੈਂ ਉੱਧਰ ਜਾ ਕੇ।
ਤੇ ਆਪਾਂ ਤੁਹਾਨੂੰ ਉਹ ਵੀ ਐਂਟਰੀ ਦਿਖਾ ਦਿੰਦੇ ਹਾਂ ਜਿਹੜੀ ਦੂਜੇ ਪਾਸੇ ਦੀ ਐਂਟਰੀ ਆ।
ਹਾਂਜੀ।
ਤੇ ਆ ਜਾਓ ਜੀ।
ਕਰ ਲਓ।
ਅਗਰ ਚੱਲਦਾ ਨਾ?
ਹਾਂਜੀ, ਹਾਂਜੀ।
ਕੋਈ ਨਹੀਂ, ਐਡਿਟ ਕਰ ਦੂੰਗਾ ਮੈਂ, ਚੱਲਦਾ।
ਠੀਕ।
ਜਗ੍ਹਾ ਤਾਂ ਬਹੁਤ ਖੁੱਲ੍ਹੀ ਡੁੱਲ੍ਹੀ ਹੈ ਨਾ, ਜਿਵੇਂ ਕੋਈ ਪਲੇ ਬੁਆਏ ਬੱਚਿਆਂ ਦਾ ਸਕੂਲ ਨਹੀਂ ਹੁੰਦਾ, ਛੋਟੇ ਬੱਚਿਆਂ ਦਾ ਸਕੂਲ ਹੈ ਜਾਂ
ਬਹੁਤ ਵਧੀਆ ਬਣਾਇਆ ਹੋਇਆ ਸੀ।
ਹਾਂਜੀ, ਹਾਂਜੀ।
ਉਹ ਪੌਜ਼ ਕਰ ਲਾਂ?
ਕਰ ਲਓ, ਕਰ ਲਓ। ਕਰ ਲਈ। ਇਹ ਦੂਸਰੀ ਐਂਟਰੀ ਹੈ ਜੀ ਇੰਡੋ ਕੈਨੇਡੀਅਨ ਸਟੋਰ ਦੀ, ਜਿਹੜੀ ਆਪਾਂ ਰੈਂਟ ਤੇ ਦੇਣੀ ਹੈ ਜਗ੍ਹਾ। ਤੇ ਜਿਹੜੀ ਆਪਾਂ ਤੁਹਾਨੂੰ ਉੱਪਰ ਜਗ੍ਹਾ ਦਿਖਾਈ ਹੈ ਨਾ ਪਹਿਲਾਂ ਸੈਕੰਡ ਫਲੋਰ ਤੇ ਆ, ਇਹ ਪੌੜੀਆਂ ਜਾਂਦੀਆਂ ਵਾ, ਸੈਪਰੇਟ ਪੌੜੀਆਂ ਵਾ। ਕੋਈ ਦਿੱਕਤ ਨਾ ਆਵੇ। ਆ ਜਾਓ। ਆ ਜਾਓ, ਕਰ ਲਓ ਪੌਜ਼। ਆ ਜਾਓ। ਕਰ ਲਓ ਪੌਜ਼। ਇੱਥੋਂ ਕਰ ਲਓ ਸ਼ੁਰੂ, ਇੱਥੋਂ ਹੀ। ਇਹ ਸਾਰੇ ਆਫਿਸ ਬਣੇ ਹੋਏ ਆ, ਰੈਂਟ ਤੇ ਲੈਣ ਵਾਸਤੇ ਨਾ ਸੰਪਰਕ ਕਰ ਸਕਦੇ ਹੋ ਤੁਸੀਂ ਕੋਈ ਵੀ। ਤੁਹਾਨੂੰ ਵੀਡੀਓ ਦੇ ਵਿੱਚ ਨੰਬਰ ਵੀ ਚਲਾਇਆ ਵਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਆ ਸਕਦੇ ਹੋ। ਆ ਸਾਰੇ ਦਿਖਾ ਦਿਓ ਜੀ।
ਕਰ ਲਓ, ਕਾਲ ਕਰ ਲਓ। ਕਿਸੇ ਵੀ ਭਰਾ ਨੇ ਜੂਸ ਬਾਰ ਦਾ ਜਾਂ ਕਿਸੇ ਵੀ ਇਸ ਤਰ੍ਹਾਂ ਦਾ ਤਰੀਕੇ ਦਾ ਕੰਮ ਕਰਨਾ ਨਾ, ਆ ਦੇਖੋ ਸਾਰੇ ਬਣੇ ਬਣਾਏ ਕੈਬਨ ਆ, ਵੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਦੇਖੋ ਕਿੰਨੇ ਸੋਹਣੇ, ਕਿੰਨੇ ਵਧੀਆ ਕੈਬਨ ਬਣੇ ਹੋਏ ਆ। ਠੀਕ ਆ, ਆਹ ਦਿਖਾਓ ਜੀ, ਅੰਦਰੋਂ ਦਿਖਾਓ। ਬਹੁਤ ਵਧੀਆ ਸਾਫ ਸੁਥਰੇ ਕੈਬਨ ਆ। ਆ ਕੇ ਸਿਰਫ ਸਮਾਨ ਹੀ ਰੱਖਣਾ ਵਾ, ਸਮਾਨ ਰੱਖ ਕੇ ਤੁਸੀਂ ਆਪਦਾ ਆਪਣਾ ਕੰਮ ਚਾਲੂ ਕਰ ਸਕਦੇ ਆ ਜੀ। ਆਹ ਦਿਖਾਓ ਜੀ, ਡਾਕਟਰ ਸਾਹਿਬ ਦਿਖਾਓ, ਦਿਖਾਓ, ਦਿਖਾਓ ਸਾਰੇ। ਆ ਜਾਓ ਜੀ, ਥੋੜਾ ਜਿਹਾ ਹੈਗਾ ਆ। ਮੈਂ ਤੁਹਾਨੂੰ ਦੱਸਦਾ, ਇੱਕ ਨੰਬਰ ਤੇ ਕਰਕੇ ਨਾ, ਇੰਨਾ ਕਰਕੇ।